ਕੀਤਾ ਗਿਆ। ਦੱਸ ਕੇ ਘਰ ਦੇ ਵਿਹੜੇ 'ਚ ਹੀ ਸ਼ੱਕੀ ਹਾਲਾਤਾਂ 'ਚ ਮਹਿਲਾ ਦੀ ਲਾਸ਼ ਬਰਾਮਦ ਹੋਈ ਹੈ। ਮਹਿਲਾ ਦੇ ਗਲੇ ਤੇ ਸੱਟਾਂ ਦੇ ਨਿਸ਼ਾਨ ਵੀ ਮਿਲੇ ਨੇ। ਪੁਲਿਸ ਨੇ ਹਾਲਾਂਕਿ ਕਤਲ ਦਾ ਖਦਸ਼ਾ ਜਤਾਇਆ ਹੈ। ਘਰ 'ਚ ਦੱਸਦੇ ਕਿ ਅੱਜ ਉਹ ਮਹਿਲਾ ਹੈ ਇਕੱਲੀ ਰਹਿੰਦੀ ਸੀ ਤੇ ਗੁਆਂਢੀਆਂ ਮੁਤਾਬਿਕ ਮਹਿਲਾ ਦਾ ਦਿਮਾਗੀ ਸੰਤੁਲਨ ਠੀਕ ਨਹੀਂ ਸੀ। ਅੰਮ੍ਰਿਤਸਰ ਦੇ ਸੁਲਤਾਨਵਿੰਡ ਇਲਾਕੇ ਦੀ ਮੰਦਰ ਵਾਲੀ ਗਲੀ ਦੀ ਪੂਰੀ ਘਟਨਾ ਦੱਸੀ ਜਾ ਰਹੀ ਹੈ। 44 ਸਾਲਾ ਇਸ ਦੀ ਉਮਰ ਹੈ ਤੇ ਵੇਖਿਆ ਜਾ ਸਕਦਾ ਹੈ ਕਿ ਇਸ ਮਹਿਲਾ ਦੀ ਜੋ ਲਾਸ਼ ਹੈ ਉਹ ਵਰਾਂਡੇ 'ਚ ਪਈ ਹੋਈ ਹੈ। ਸਥਾਨਕ ਪੁਲਿਸ ਉੱਥੇ ਮੌਕੇ ਤੇ ਮੌਜੂਦ ਹੈ। ਹਾਲਾਂਕਿ ਜਾਂਚ ਦਾ ਵਿਸ਼ਾ ਹੈ ਜਾਂ ਘਟਨਾ ਹੈ ਜਾਂ ਫਿਰ ਕੋਈ ਜੋ ਹੈ ਇਸ ਪੂਰੀ ਜੋ ਘਟਨਾ ਨੂੰ ਅੰਜਾਮ ਕਿਸਨੇ ਦਿੱਤਾ। ਮਹਿਲਾ ਦੇ ਗਲੇ ਤੇ ਹਾਲਾਂਕਿ ਸੱਟਾਂ ਦੇ ਨਿਸ਼ਾਨ ਮਿਲੇ ਨੇ। ਪੁਲਿਸ ਨੇ ਕਤਲ ਦਾ ਖਦਸ਼ਾ ਜਤਾਇਆ ਹੈ, ਸ਼ੱਕ ਜਤਾਇਆ ਹੈ। ਘਰ 'ਚ ਦੱਸਦੇ ਕਿ ਜੋ ਮਹਿਲਾ ਸੀਗੀ ਇਕੱਲੀ ਹੀ ਰਹਿੰਦੀ ਸੀਗੀ। ਗੁਆਂਢੀਆਂ ਦਾ ਕਹਿਣਾ ਹੈ ਕਿ ਮਹਿਲਾ ਦਾ ਦਿਮਾਗੀ ਸੰਤੁਲਨ ਠੀਕ ਨਹੀਂ ਸੀ।
6:30 ਵਜੇ ਦੀ ਗੱਲ ਹੈ, ਇੱਥੋਂ ਲੰਘਣ ਡੇ ਤੇ ਰਸ਼ ਪਿਆ ਸੀ ਤੇ ਪਤਾ ਲੱਗਾ ਵੀ ਅੰਦਰ ਲੜਕੀ ਦਾ ਕਤਲ ਹੋ ਗਿਆ ਵਾ। ਤੇ ਉਹ ਵੇਖਿਆ ਮੁੜ ਕੇ ਫੋਨ ਤੇ ਮੈਂ ਹੀ 112 ਤੇ ਕਾਲ ਕੀਤੀ ਪੁਲਿਸ ਨੂੰ, ਫਿਰ ਉਹ ਆਏ ਆ ਪੁਲਿਸ ਵਾਲੇ। ਹੁਣ ਦੇਖਣ ਦੇ ਇਨਕੁਆਇਰੀ ਕਰ ਰਹੇ ਆ। ਲੜਕੀ ਜਿਹੜੀ ਥੋੜ੍ਹੀ ਮੈਂਟਲੀ ਅਪਸੈਟ ਸੀ ਕਹਿੰਦੇ, ਤੇ ਬਾਪ ਦੀ ਮਕਾਨ ਉਹਦਾ ਆਪਣਾ ਹੈ ਤੇ ਉਹ ਇਹੋ ਕੁਝ ਹੀ ਮਕਾਨ ਪਰ ਜਿਹੜੀ ਪੈਨਸ਼ਨ ਪੁਨਸ਼ਨ ਆਉਂਦੀ ਸੀ ਲੱਗੀ ਜਿਹੜੀ, ਉਹ ਲੋਕਾਂ ਨੂੰ ਦਾਨ ਦੂਨ ਕਰਦੀ ਸੀ, ਰਕਸ਼ੇ ਰੁਕਸ਼ੇ ਵਾਲਿਆਂ ਨੂੰ ਰੋਟੀ ਪਾਣੀ ਖਵਾ ਦਿਆ ਕਰਨਾ, ਬਸ ਇਹੋ ਕੁਝ ਹੀ। ਸ਼ਾਇਦ ਉਹੀ ਕੰਮ ਜਿਹੜਾ ਇਹਦੀ ਮੌਤ ਦਾ ਕਾਰਨ ਬਣਿਆ।
ਇਹਨਾਂ ਦੇ ਬੱਚੇ ਕੋਈ? ਇਹਨਾਂ ਕਿੰਨੀ ਕੁ ਉਮਰ ਦੇ ਇਹਨਾਂ ਦੀ?
ਕੋਈ ਬੱਚਾ ਨਹੀਂ, ਅਨਮੈਰਿਡ। ਉਮਰ 40 ਕੁ ਸਾਲ, 40 45 ਸਾਲ ਦੀ ਉਮਰ ਹੈ।
ਤੁਹਾਨੂੰ ਸਰ ਕਿਸ ਤਰ੍ਹਾਂ ਪਤਾ ਲੱਗਾ ਜੀ ਇਹਦੇ ਬਾਰੇ?
ਜਦੋਂ ਲੰਘਣ ਡੇ ਦੁਨੀਆ ਅੰਦਰ, ਫਿਰ ਉਹ ਇੱਥੇ ਬੱਚਿਆਂ ਨੂੰ ਨਾ ਟੋਫੀਆਂ ਟਾਫੀਆਂ ਬੜੀਆਂ ਵੰਡਦੀ ਹੁੰਦੀ ਸੀ, ਟੋਫੀਆਂ ਬੱਚਿਆਂ ਨੂੰ ਖਵਾ ਦੇਣੀਆਂ। ਉਹ ਇੱਕ ਛੋਟੀ ਜਿਹੀ ਬੱਚੀ ਅੰਦਰ ਲੈਣ ਗਈ ਟੋਫੀਆਂ ਵੀ ਚੱਲ ਲੈ ਕੇ ਆਉਂਦੀ ਆ। ਉਹਨੇ ਜਦੋਂ ਅੰਦਰ ਖੂਨੋ ਖੂਨੀ ਹੋਇਆ ਵੇਖਿਆ ਤਾਂ ਆਣ ਕੇ ਇਹਨਾਂ ਨੇ RS bakery ਵਾਲੇ ਦੀ ਮੰਮੀ ਨੂੰ ਦੱਸਿਆ ਵੀ ਆਹ ਕੰਮ ਹੋਇਆ ਅੰਦਰ।
ਇੱਥੇ ਹੁਣੇ ਇਨਫੋਰਮੇਸ਼ਨ ਮਿਲੀ ਸੀ ਵੀ ਹਰਪ੍ਰੀਤ ਕੌਰ ਹੈ ਇੱਥੇ, ਡਾਕਟਰ ਹਰਬੰਸ ਸਿੰਘ, ਉਹਦੀ ਜਿਹੜੀ ਹੈਗੀ ਹੈ ਇੱਥੇ ਡੈੱਡ ਬੋਡੀ ਪਈ ਹੈ। ਹੁਣ ਆ ਕੇ ਚੈੱਕ ਕੀਤਾ, ਉੱਥੇ ਮਤਲਬ ਉਹਦੇ ਧੌਣ 'ਚ ਜ਼ਖਮ ਦੇ ਹੈਗੇ ਨਿਸ਼ਾਨ ਤੇ ਬੋਡੀ ਪਈ ਹੈ। ਬਾਕੀ ਹੁਣ ਆਸੇ ਪਾਸੇ ਕਰ ਰਹੇ ਆ, ਮੌਕਾ ਮੁਲਾਹਜ਼ਾ ਕਰ ਰਹੇ ਆ, ਇਨਵੈਸਟੀਗੇਸ਼ਨ ਕਰਕੇ।
ਸਰ, ਕੀ ਲੱਗਦਾ ਵੀ ਇਹ ਮਰਡਰ ਹੋਇਆ ਜਾਂ ਕੋਈ?
ਨੈਚੁਰਲੀ ਜੀ ਮਰਡਰ ਹੈ। ਹਾਂਜੀ ਹਾਂਜੀ ਹਾਂਜੀ
ਮਰਡਰ ਹੈ ਜੀ। ਤੇ ਕਿੰਨੇ ਕੁ
ਸਰ, ਇਕੱਲੇ ਰਹਿੰਦੇ ਸੀ ਕੀ?
ਹਾਂਜੀ। ਪਿਛਲੇ ਸਮੇਂ ਤੋਂ ਇਹਦੇ ਮਾਤਰ ਜਿਹੜੇ ਫਾਦਰ ਤੇ ਮਦਰ ਜਿਹੜੇ, ਉਹਨਾਂ ਦੀ ਡੈਥ ਹੋ ਚੁੱਕੀ ਸੀ ਤੇ ਉਹਦੇ ਕਰਕੇ ਥੋੜ੍ਹਾ ਇਕੱਲੀ ਸੀ ਤੇ ਇੱਕ ਡਿਪਰੈਸ਼ਨ 'ਚ ਵੀ ਸੀ।
ਕਿੰਨੇ ਕੁ ਏਜ ਸੀ ਇਹਨਾਂ ਦੀ?
40 ਪਲੱਸ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਰਾਜਪੁਰਾ ਦੀ, ਜਿੱਥੇ ਕਿ ਰਾਜਪੁਰਾ ਸਨੈਚਰਸ ਦੇ ਹੌਸਲੇ ਬੇਹੱਦ ਹੀ ਬੁਲੰਦ ਨੇ। ਘਰ 'ਚ ਵੜ ਕੇ ਇੱਕ ਮਹਿਲਾ ਦੀ ਸੋਨੇ ਦੀ ਚੇਨ ਖੋਹ ਕੇ ਲੁਟੇਰੇ ਫਰਾਰ ਹੋ ਗਏ। ਕੋਠੀ ਦੇ ਵਰਾਂਡੇ 'ਚ ਹੀ ਬਜ਼ੁਰਗ ਜੋੜਾ ਬੈਠਿਆ ਹੋਇਆ ਸੀਗਾ ਜਦੋਂ ਕਿ ਸਨੈਚਰਸ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਸਨੈਚਰ ਗੇਟ ਦੇ ਰਾਹੀਂ ਸਿੱਧਾ ਘਰ 'ਚ ਦਾਖਲ ਹੋਏ, ਐਂਟਰ ਹੋਏ ਤੇ ਸਨੈਚਰ ਨੇ ਮਹਿਲਾ ਦੇ ਪੈਰੀਂ ਹੱਥ ਲਾਉਣ ਬਹਾਨੇ ਚੇਨ ਹੀ ਖੋਹ ਲਈ। ਚੇਨ ਖੋਹ ਕੇ ਮੌਕੇ ਤੋਂ ਜੋ ਸਨੈਚਰ ਸੀਗਾ ਫਰਾਰ ਹੋ ਗਿਆ। ਮਹਿਲਾ ਦੇ ਪਤੀ ਨੇ ਉਸ ਨੂੰ ਫੜਨ ਦੀ ਕੋਸ਼ਿਸ਼ ਵੀ ਕੀਤੀ, ਪਰ ਥੋੜੀ ਅੱਗੇ ਬਾਈਕ ਤੇ ਦੂਜੇ ਮੁਲਜ਼ਮ ਨਾਲ ਬੈਠ ਕੇ ਜੋ ਸਨੈਚਰ ਸੀਗਾ ਮੌਕੇ ਤੋਂ ਫਰਾਰ ਹੋ ਗਿਆ। ਸਾਰੀ ਘਟਨਾ ਸੀਸੀਟੀਵੀ 'ਚ ਕੈਦ ਹੋਈ ਹੈ। ਜਾਣਕਾਰੀ ਦੇ ਮੁਤਾਬਿਕ ਬਜ਼ੁਰਗ ਜੋੜੇ ਦੇ ਦੋਵੇਂ ਬੇਟੇ ਵਿਦੇਸ਼ 'ਚ ਰਹਿੰਦੇ ਨੇ ਤੇ ਸਵੇਰ ਦੀ ਸੈਰ ਕਰਨ ਤੋਂ ਬਾਅਦ ਦੋਵੇਂ ਵਰਾਂਡੇ 'ਚ ਬੈਠੇ ਹੋਏ ਸਨ, ਜਿਸ ਮੌਕੇ ਇਹ ਪੂਰੀ ਘਟਨਾ ਵਾਪਰੀ ਹੈ। ਤੇ ਮੌਕੇ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ। ਵੇਖਿਆ ਜਾ ਸਕਦਾ ਹੈ ਕਿ ਸਨੈਚਰ ਜੋ ਲੁਟੇਰਾ ਹੁੰਦਾ ਹੈ ਘਰ ਦੇ ਅੰਦਰ ਐਂਟਰ ਕਰਦਾ ਹੈ। ਇਸ ਦੇ ਵਿਚਾਲੇ ਬਜ਼ੁਰਗ ਜੋੜਾ ਜੋ ਵਰਾਂਡੇ 'ਚ ਬੈਠਾ ਹੋਇਆ ਵਿਖਾਈ ਦੇ ਰਿਹਾ ਹੈ।
ਪੈਰ ਲਾਉਣ ਦੇ ਬਹਾਨੇ ਇਸ ਸਨੈਚਰ ਦੇ ਵੱਲੋਂ ਮਹਿਲਾ ਦੇ ਜੋ ਗਲ 'ਚ ਸੋਨੇ ਦੀ ਚੇਨ ਪਾਈ ਹੋਈ ਸੀਗੀ, ਖੋਹ ਕੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਹਾਲਾਂਕਿ ਜੋ ਮਹਿਲਾ ਦਾ ਜੋ ਪਤੀ ਹੁੰਦਾ ਹੈ, ਉਸ ਨੂੰ ਫੜਨ ਦੀ ਕੋਸ਼ਿਸ਼ ਕਰਦਾ ਹੈ, ਪਰ ਬਾਹਰ ਜੋ ਸਨੈਚਰ ਖੜਾ ਹੁੰਦਾ ਹੈ ਤੇ ਉਸ ਨਾਲ ਬਾਈਕ ਤੇ ਬੈਠ ਕੇ ਦੂਜਾ ਸਨੈਚਰ, ਜਿਸ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ, ਮੌਕੇ ਤੋਂ ਫਰਾਰ ਹੋ ਜਾਂਦਾ ਹੈ।
ਅਸੀਂ ਦੋਨੇ ਮਾਲਕ ਵੀ ਵਾਕ ਕਰਕੇ ਤੇ ਆਪਣੇ ਵਿਹੜੇ ਵਿੱਚ ਬੈਠ ਕੇ ਗੇਟ ਤੋਂ ਅੰਦਰਲੇ ਪਾਸੇ ਤੇ ਪੱਖਾ ਲਾ ਲਿਆ। ਪੱਖਾ ਲਾ ਕੇ ਇਹਨਾਂ ਨੂੰ ਮੱਛਰ ਮੁੱਛਰ ਲੱਗਣ ਲੱਗ ਗਿਆ। ਘਰ ਦੇ ਕਹਿੰਦੇ ਉੱਠ ਕੇ ਅੰਦਰ ਚੱਲੀਏ। ਦਰਵਾਜ਼ਾ ਇੱਕ ਗੇਟ ਦਾ ਖੁੱਲਿਆ, ਉੱਠਣ ਹੀ ਲੱਗੇ ਆ, ਇੰਨੇ ਨੂੰ ਇੱਕ ਮੋਟਰਸਾਈਕਲ ਲੰਘਿਆ, ਪਰ ਸਾਨੂੰ ਨਹੀਂ ਪਤਾ ਉਹ ਕੌਣ ਆ, ਸਾਨੂੰ ਕੀ ਪਤਾ, ਇੱਥੇ ਗਲੀ 'ਚ ਲੰਘਦੇ ਹੀ ਆ ਲੋਕੀ। ਉਹ ਦੇਖਦਿਆਂ ਦੇਖਦਿਆਂ ਇੱਕ ਮਿੰਟ 'ਚ ਐਦਾਂ ਅੰਦਰ ਵੜਿਆ, ਮੂੰਹ ਲਪੇਟਿਆ, ਮੂੰਹ ਤੇ ਕੱਪੜਾ ਸੀਗਾ, ਤੇ ਮੈਂ ਕਿਹਾ ਵੀ ਕੋਈ ਰਿਸ਼ਤੇਦਾਰ ਆ ਗਿਆ ਜਿਹੜਾ ਪੈਰੀਂ ਹੱਥ ਲਾਉਣ ਲੱਗਾ ਇਹਦੇ। ਉਹ ਪੈਰੀਂ ਹੱਥ ਲਾਉਣ ਦੀ ਬਜਾਏ ਇਹਨੇ ਗਲ ਨੂੰ ਹੱਥ ਪਾ ਲਿਆ। ਗਲ ਨੂੰ ਹੱਥ ਪਾਇਆ, ਇਹਨੇ ਦਬਾ ਦਬ ਘੁੱਟ ਲਿਆ। ਮੇਰੇ ਉੱਠਦਿਆਂ ਉੱਠਦਿਆਂ ਉਹ ਚੈਨੀ ਲਾਂਹਦੇ ਦੌੜ ਪਿਆ। ਮੈਂ ਨੰਗੇ ਪੈਰੀਂ ਉਹਦੇ ਮਗਰ ਦੌੜਿਆ। ਉਹ ਮੋਟਰਸਾਈਕਲ ਸਟਾਰਟ ਖੜਾ ਸੀ ਮੇਰੇ ਨਾਲ ਹੀ ਇੱਥੋਂ ਕੋਈ 10 ਗਜ ਤੇ। ਉਹ ਮਾਰੀ ਛਾਲ ਉਹਨੇ, ਮੋਟਰਸਾਈਕਲ ਤੇ ਚਲੇ ਗਿਆ। ਬਸ ਮੇਰੇ ਰੌਲਾ ਪਾਉਂਦਿਆਂ ਪਾਉਂਦਿਆਂ ਉਹ ਨਿਕਲ ਗਿਆ।
ਪੁਲਿਸ ਨੂੰ ਕੰਪਲੇਂਟ
ਮੈਂ ਪੁਲਿਸ ਨੂੰ ਕੰਪਲੇਂਟ ਦੇ ਕੇ ਆਇਆ ਤੇ 7:15 ਵਜੇ ਦੇ ਲਗਭਗ ਵਾਕਿਆ ਹੈ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਜੰਮੂ ਕਸ਼ਮੀਰ ਦੀ। ਜੰਮੂ ਕਸ਼ਮੀਰ ਦੇ ਸੋਨਮਰਗ 'ਚ ਵੱਡਾ ਹਾਦਸਾ ਵਾਪਰਿਆ, ਜਿੱਥੇ ਕਿ ਸਿੰਧ ਦਰਿਆ 'ਚ ਇੱਕ ਟੂਰਿਸਟ ਕੈਬ ਹੀ ਡਿੱਗ ਗਈ। ਚਾਰ ਲੋਕਾਂ ਦੀ ਦਰਦਨਾਕ ਮੌਤ ਹੋ ਗਈ ਹੈ, ਦੋ ਲਾਪਤਾ ਦੱਸੇ ਜਾ ਰਹੇ ਨੇ। ਹਾਲਾਂਕਿ ਤਿੰਨ ਲੋਕਾਂ ਨੂੰ ਤੁਰੰਤ ਰੈਸਕਿਊ ਕੀਤਾ ਗਿਆ ਹੈ। ਦੋ ਲੋਕ ਦਰਿਆ ਦੇ ਤੇਜ਼ ਵਹਾਅ 'ਚ ਵੀ ਰੁੜ ਗਏ ਨੇ ਤੇ ਸੜਕ ਤੇ ਤਿਲਕਣ ਹੋਣ ਕਾਰਨ ਅੱਜ ਜੋ ਕੈਬ ਦਾ ਸੰਤੁਲਨ ਸੀਗਾ ਉਹ ਵਿਗੜ ਗਿਆ, ਇੰਬੈਲੈਂਸ ਹੋ ਗਈ। ਸੈਲਾਨੀਆਂ ਨਾਲ ਭਰੀ ਹੋਈ ਕੈਬ ਸੀਗੀ ਤੇ ਲਾਪਤਾ ਲੋਕਾਂ ਦੀ ਤਲਾਸ਼ ਕੀਤੀ ਜਾ ਰਹੀ ਹੈ। ਰੈਸਕਿਊ ਆਪਰੇਸ਼ਨ ਲਗਾਤਾਰ ਜਾਰੀ ਹੈ, ਪਰ ਦਰਿਆ ਦੇ ਤੇਜ਼ ਵਹਾਅ ਕਰਕੇ ਜੋ ਰੈਸਕਿਊ ਆਪਰੇਸ਼ਨ 'ਚ ਮੁਸ਼ਕਿਲ ਹੋ ਰਹੀ ਹੈ। ਤੇ ਤਸਵੀਰਾਂ ਮੌਕੇ ਦੇ ਸਾਹਮਣੇ ਆਈਆਂ ਨੇ। ਆ ਨੇ ਸੋਨਮਰਗ ਜੰਮੂ ਕਸ਼ਮੀਰ ਦੀਆਂ ਤਸਵੀਰਾਂ, ਜਿੱਥੇ ਕਿ ਇੱਕ ਟੂਰਿਸਟ ਕੈਬ ਸੀਗੀ।